ਸਰ ਪ੍ਰੈਜੜੀ ਅੱਜ ਪ੍ਰੈਸ ਕਾਨਫਰੰਸ ਲੱਗੀ ਹੈ ਕਿਸ ਮੁੱਦੇ ਤੇ ਸਰ ਕੀ ਹੈ ਜੀ ਅਸੀਂ ਨਾ ਤੁਹਾਡੇ ਮਾਧਿਅਮ ਨਾਲ ਹੀ ਸਾਰਿਆਂ ਨੂੰ ਜਾਣਕਾਰੀ ਦੇਣਾ ਚਾਹੁੰਦੇ ਆ ਕਿ ਜਿਵੇਂ ਮਾਨਯੋਗ ਸੀਮ ਸਾਹਿਬ ਪੰਜਾਬ ਡੀਪੀ ਸਾਹਿਬ ਪੰਜਾਬ ਤੇ ਐਸਐਸਪੀ ਤਰਨਤਨ ਸ਼੍ਰੀ ਵੀ ਅਵੀ ਮੰਨਿਊ ਰਾਣਾ ਜੀ ਆਈਪੀਐਸ ਜਿਹੜੀ ਜੁੱਧ ਨਸ਼ਾ ਵਿਰੋਧ ਤਹਿਤ ਕਾਰਵਾਈ ਚੱਲ ਰਹੀ ਹੈ ਜੀ ਉਹਨੂੰ ਲਗਾਤਾਰ ਦੇ ਵਿੱਚ ਕੱਲ ਤਰਨਤਨ ਪੁਲਿਸ ਦੇ ਕੋਲ ਤੋਂ ਅੱਠ ਮੁਕਾਦਮੇ ਤਰਨਤਾਂ ਜ਼ਿਲ੍ਹੇ ਦੇ ਵਿੱਚ ਦਰਜ ਕੀਤੇ ਗਏ ਨੇ ਇੱਕ ਉਹਨਾਂ ਦੇ ਵਿੱਚੋਂ 에ਅਰਕ੍ਰਾਫਟ ਦਾ ਪਰਚਾ ਦਰਜ ਕੀਤਾ ਗਿਆ ਤੇ 7 ਐਨਡੀਪੀਆ ਸੈਕਟਰ ਦੇ ਪਰਚੇ ਦਰਜ ਕੀਤੇ ਗਏ ਨੇ ਜਿਨ੍ਹਾਂ ਦੇ ਵਿੱਚ ਟੋਟਲ ਕਵਰੀ 1 ਕਿਲੋ 53 ਗ੍ਰਾਮ ਹੀਰੋਇਨ ਰਿਕਵਰ ਕੀਤੀ ਗਈ ਆ ਤੇ ਟੋਟਲ 13 ਦੋਸ਼ੀ ਅਰੈਸਟ ਕੀਤੇ ਗਏ ਨੇ ਇਹ ਸਰ ਤੁਸੀਂ ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜੇ ਜਿਹੜੀ ਨਸ਼ਿਆਂ ਵਿਰੁੱਧ ਚੱਲ ਰਹੀ ਮੁਹਿੰਮ ਅਸੀਂ ਪਬਲਿਕ ਨੂੰ ਇਹੋ ਹੀ ਅਪੀਲ ਕਰਨਾ ਚਾਹੁੰਦੇ ਆ ਕਿ ਵੀ ਹੁਣ ਪੰਜਾਬ ਪੁਲਿਸ ਜਿਵੇਂ ਤੁਹਾਡੇ ਸਹਿਯੋਗ ਦੇ ਨਾਲ ਜਿਹੜੇ ਵੱਡੇ ਤੁਹਾਡੇ ਪਿੰਡਾਂ ਦੇ ਵਿੱਚ ਲੁਕੇ ਹੋਏ ਲੋਕੀ ਇਹੋ ਸਮਗਲਿੰਗ ਦਾ ਕੰਮ ਕਰਦੇ ਨੇ ਉਹਨਾਂ ਨੂੰ ਰੈਸਟ ਕਰ ਰਹੀ ਆ ਤੁਸੀਂ ਸਾਡਾ ਵੱਧ ਚੜ ਕੇ ਸਾਥ ਦਿਓ ਤਾਂ ਜੋ ਮਾੜੇ ਆਨਸਰ ਨੇ ਜਿਹੜੇ ਇਹਨਾਂ ਨੂੰ ਇਹਨਾਂ ਦੇ ਅੰਜਾਮ ਤੱਕ ਅਸੀਂ ਪਹੁੰਚਾ ਚੱਕੀਏ ਤੇ ਤੁਹਾਡਾ ਧੰਨਵਾਦ ਕਰ ਸਕੀਏ